ਸ਼ਹੀਦ-ਏ-ਆਜ਼ਮ ਭਗਤ ਸਿੰਘ ਅਤੇ ਉਹਨਾਂ ਦੇ ਨਾਲ ਫਾਂਸੀ ਦੇ ਰੱਸੇ ਚੁੰਮਣ ਵਾਲੇ ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਦਾ ਸ਼ਹੀਦੀ ਦਿਹਾੜਾ ਕੁਝ ਕਾਰਨਾਂ ਕਰਕੇ ਐਤਕੀਂ ਵੱਖਰਾ ਰਿਹਾ। ਸਿਆਸਤ ਨੇ ਇਹਨਾਂ ਸ਼ਹੀਦਾਂ, ਸ਼ਹਾਦਤ ਅਤੇ ਸ਼ਰਾਬ ਨੂੰ ਰਲਗੱਡ ਕਰਕੇ ਰੱਖ ਦਿੱਤਾ ਹੈ। ਇਹਨਾਂ ਸ਼ਹੀਦਾਂ ਦੇ ਨਾਂ ਉੱਤੇ ਸੱਤਾ ਦਾ ਆਨੰਦ ਭੋਗ ਰਹੇ ਅਤੇ ਖੁਦ ਨੂੰ ਪੈਰੋਕਾਰ ਦੱਸਣ ਵਾਲੇ aam aadmi party ਦੇ ਆਗੂ ਇਸ ਦਿਨ ਦਿੱਲੀ ਵਿੱਚ ਚਰਚਿਤ ਸ਼ਰਾਬ ਨੀਤੀ ਕਰਕੇ ਉਲਝੇ ਰਹੇ। ਉਹ aam aadmi party ਸੁਪਰੀਮੋ ਦੀ ਈਡੀ ਵੱਲੋਂ ਗ੍ਰਿਫਤਾਰੀ ਖਿਲਾਫ ਦਿੱਲੀ ਵਿੱਚ ਰੋਸ ਕਰਦੇ ਹੋਏ ਨਜ਼ਰ ਆਏ ਅਤੇ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਵੀ। ਜਿੱਥੇ ਇਹ ਮਾਮਲਾ ਸ਼ਰਾਬ ਨੀਤੀ ਨਾਲ ਜੁੜਿਆ ਹੋਇਆ ਹੈ, ਉੱਥੇ ਹੀ ਦੂਜਾ ਮੰਦਭਾਗਾ ਮਾਮਲਾ ਵੀ ਸ਼ਰਾਬ ਨਾਲ ਸੰਬੰਧਿਤ ਹੈ, ਜਿਸ ਨੇ 20 ਤੋਂ ਵਧੇਰੇ ਪੰਜਾਬੀਆਂ ਦੀ ਜਾਨ ਲੈ ਲਈ ਹੈ। ਕੁਝ ਦਿਨ ਦੀ ਖਾਮੋਸ਼ੀ ਮਗਰੋਂ ਹੁਣ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਏ। ਇੱਕ ਪਾਸੇ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਇੱਕ 4 ਮੈਂਬਰੀ ਉੱਚ ਪੱਧਰੀ SIT ਬਣਾਈ ਗਈ ਹੈ, ਤਾਂ ਦੂਜੇ ਪਾਸੇ ਪੀੜਤ ਪਰਿਵਾਰਾਂ ਦਾ ਧਰਨਾ ਵੀ ਜਾਰੀ ਹੈ। ਅਕਸਰ ਹੀ ਇਸ ਸ਼ਹੀਦੀ ਦਿਹਾੜੇ ਮੌਕੇ ਹੁਸੈਨੀਵਾਲਾ ਜਾਂ ਖਟਕੜ ਕਲਾਂ ਪਹੁੰਚਣ ਵਾਲੇ ਮੁੱਖ ਮੰਤਰੀ bhagwant mann ਐਤਕੀਂ ਇਹ ਦਿਨ ਦਿੱਲੀ ਵਿੱਚ ਮਨਾਉਂਦੇ ਨਜ਼ਰ ਆਏ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਦਿਨ ਖਟਕੜ ਕਲਾਂ ਪਹੁੰਚੇ। ਉਹਨਾਂ ਸ਼ਹੀਦ bhagat singh ਅਤੇ ਸਾਥੀਆਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਸ਼ਰਾਬ ਨਾਲ ਹੋਈਆਂ ਮੌਤਾਂ ਅਤੇ ਸ਼ਰਾਬ ਨੀਤੀ ਵਿੱਚ arvind kejriwal ਦੀ ਗ੍ਰਿਫਤਾਰੀ ਦਾ ਮੁੱਦਾ ਚੁੱਕਿਆ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਵੀ ਸ਼ਰਾਬ ਨਾਲ ਹੋਈਆਂ ਮੌਤਾਂ ਦੇ ਮੁੱਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਹਾਕਮ ਧਿਰ ਉੱਤੇ ਨਿਸ਼ਾਨਾ ਸੇਧਿਆ। ਉਹਨਾਂ bhagwant mann ਦੀ ਸ਼ਰਾਬ ਨਾਲ ਹੋਈਆਂ ਮੌਤਾਂ ਵਾਲੀ ਇੱਕ video ਵੀ ਜਾਰੀ ਕੀਤੀ ਅਤੇ ਇਹੋ video ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਸ ਤੋਂ ਪਹਿਲਾਂ ਜਾਰੀ ਕੀਤੀ ਸੀ। ਇਸ video ਵਿੱਚ bhagwant mann ਉਸ ਸਮੇਂ ਦੀ ਕਾਂਗਰਸ ਸਰਕਾਰ ਅਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕਦੇ ਹੋਏ ਬਹੁਤ ਸਖਤ ਸ਼ਬਦਾਂ ਵਿੱਚ ਪਰਚੇ ਦਰਜ ਕਰਨ ਸਮੇਤ ਹੋਰ ਮੰਗ ਕਰਦੇ ਨਜ਼ਰ ਆਉਂਦੇ ਨੇ। ਇਹ ਗੱਲ ਵੱਖਰੀ ਹੈ ਕਿ ਉਹ ਆਪਣੇ ਜੱਦੀ ਹਲਕੇ sangrur ਵਿੱਚ ਸ਼ਰਾਬ ਨਾਲ ਹੋਈਆਂ ਮੌਤਾਂ ਤੇ ਖਾਮੋਸ਼ ਨੇ। ਇਨ੍ਹਾਂ ਮੌਤਾਂ ਬਾਰੇ ਉਹ ਕੁਝ ਨਹੀਂ ਬੋਲੇ ਅਤੇ ਨਾ ਹੀ ਪੀੜਤ ਪਰਿਵਾਰਾਂ ਦੀ ਸਾਰ ਲੈਣ ਪਹੁੰਚੇ ਨੇ। ਮੁੱਖ ਮੰਤਰੀ ਨੂੰ ਛੱਡੋ, punjab ਦੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਸਮੇਤ ਕੋਈ ਹੋਰ ਮੰਤਰੀ ਵੀ ਨਹੀਂ ਪਹੁੰਚਿਆ। ਇੱਕ ਮੰਤਰੀ ਅਮਨ ਅਰੋੜਾ ਜੇਕਰ ਪਛੜ ਕੇ ਅੱਜ ਪਹੁੰਚੇ ਵੀ ਤਾਂ ਉਹਨਾਂ ਦੀ ਇਸ ਮੌਕੇ ਆਖੀ ਗੱਲ ਪੁੱਠੀ ਪੈ ਗਈ। ਇਸ ਵਿੱਚ ਅਮਨ ਅਰੋੜਾ ਕਹਿੰਦੇ ਨੇ ਕਿ ਜੇ ਸਰਕਾਰੀ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਹੁੰਦੀ ਅਤੇ ਮੌਤ ਹੁੰਦੀ ਤਾਂ ਹੀ ਸਰਕਾਰ ਜ਼ਿੰਮੇਵਾਰ ਹੋਣੀ ਸੀ। ਆਰਟੀਆਈ ਕਾਰਕੁਨ ਅਤੇ ਹਾਕਮ ਧਿਰ ਦੀਆਂ ਖਾਮੀਆਂ ਨੂੰ ਅਕਸਰ ਉਜਾਗਰ ਕਰਨ ਵਾਲੇ ਮਾਨਿਕ ਗੋਇਲ ਨੇ ਇਹ video ਸ਼ੇਅਰ ਕੀਤੀ ਹੈ। ਅੱਗੇ ਵਧਣ ਤੋਂ ਪਹਿਲਾਂ bhagwant mann ਦੀ ਪੁਰਾਣੀ video ਅਤੇ ਅਮਨ ਅਰੋੜਾ ਦੀ ਅੱਜ ਵਾਲੀ video ਇੱਕ ਵਾਰ ਸੁਣ ਲਓ।
इसकी जांच होनी चाहिए ना। और सर, पहले तो 302 का पर्चा होना चाहिए, जो जो इसमें शामिल हैं, चाहे नेता है चाहे उसका पीए है।
सर, मुआवजा कितना होना चाहिए?
ये मर्डर हैं, ये कत्ल हैं, ये मौत नहीं है। जहर बांटा गया है, ये ले लो जहर, और उस जहर बांटने के बाद उनकी मौत हुई है। सबसे पहले तो कत्ल के पर्चे होने चाहिए, फिर उनके रोजगार के प्रबंध करो, क्योंकि कमाऊ थे सभी, जो मोस्टली फैमिलीज के वो अकेले ही कमाऊ थे, वो चले गए। उनके बच्चों की पढ़ाई का जिम्मा सरकार ले। और कैप्टन साहब बाहर आके कुछ बोले तो सही। वो मैंने एक दो तीन गांव में पूछा कि सरकार से कोई आया आदमी? वो कहते सरकार की बात कर रहे हो, हमारे गांव का सरपंच नहीं आया हमारे संस्कार पे।
ਜੇ ਤਾਂ ਸਰਕਾਰੀ ਠੇਕੇ ਤੋਂ ਪੀ ਕੇ ਬੰਦਾ ਮਰਿਆ, ਗੱਲ ਨੂੰ ਸਮਝ ਲਓ, ਸਰਕਾਰੀ ਠੇਕੇ ਤੋਂ ਬੰਦੇ ਨੇ ਬੋਤਲ ਲਈ ਤੇ ਪੀ ਕੇ ਮਰ ਗਿਆ, ਫਿਰ ਤਾਂ ਸਰਕਾਰ ਜ਼ਿੰਮੇਵਾਰ ਹੈ।
ਜ਼ਿੰਮੇਵਾਰ, ਹਾਂਜੀ ਹਾਂਜੀ।
ਜੇ ਆਪਾਂ ਹੁਣ ਜਿਹੜੇ ਬੰਦੇ ਤੋਂ ਬੰਦਾ ਲੈ ਕੇ ਆਉਂਦਾ ਜਾਂ ਜਾ ਕੇ ਪੀਂਦਾ, ਉਹ ਕੋਈ ਠੇਕੇਦਾਰ ਨਹੀਂ, ਉਸ ਕੋਈ ਸਰਕਾਰ ਦਾ ਕਰਿੰਦਾ ਨਹੀਂ, ਸਰਕਾਰ ਦਾ ਮੁਲਾਜ਼ਮ ਨਹੀਂ।
ਨਹੀਂ।
ਸਰਕਾਰ ਦੀ ਜ਼ਿੰਮੇਵਾਰੀ ਤਾਂ ਹੈ ਜੇ ਸਰਕਾਰੀ ਠੇਕੇ ਤੋਂ ਲੈ ਕੇ ਬੰਦਾ ਮਰਿਆ ਹੋਵੇ।
ਨਹੀਂ ਨਹੀਂ, ਗੱਲ ਮੈਂ ਨਹੀਂ, ਨਹੀਂ, ਇੱਕ ਮਿੰਟ, ਗੱਲ ਤੁਹਾਡੀ ਰੋਕਦੇ ਹਾਂ।
ਗੱਲ ਤੁਹਾਡੀ ਸਮਝ।
ਔਰ ਅੱਜ ਵੀ ਵੇਖ ਲਓ, ਉੱਥੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ। ਅੱਜ 25 ਦਾ ਫਿਗਰ ਆ ਗਿਆ sangrur 'ਚ, ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ, ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ, ਖਜ਼ਾਨਾ ਮੰਤਰੀ ਦਾ ਉਹ ਹਲਕਾ ਹੈ। ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ 'ਚ ਤੇ ਤਰਨ ਤਾਰਨ 'ਚ ਮੌਤਾਂ ਹੋਈਆਂ ਸੀ। ਉਦੋਂ ਇਹਨਾਂ ਨੇ ਜਾ ਕੇ, bhagwant mann ਨੇ, kejriwal ਨੇ, ਹਰਪਾਲ ਚੀਮੇ ਨੇ ਐਜ਼ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੀ ਸੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ, ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ। ਅੱਜ ਮੈਂ ਇਹੀ ਕਹਿਣਾ ਕਿ ਭਾਈ ਉਦੋਂ ਤੁਸੀਂ ਇਹ ਲਫ਼ਜ਼ ਤੁਹਾਡੇ ਸਨ, ਕਾਂਗਰਸ ਲਈ ਵਰਤੇ ਸਨ। ਮੈਂ ਤਾਂ ਤੁਹਾਡੇ ਲਫ਼ਜ਼ ਚਾਹੁੰਦਾ ਹੁਣ ਲਾਗੂ ਹੋ ਜਾਣ ਕਿ ਇਨਕੁਆਇਰੀ ਹੋ ਜੇ ਕਿ ਇਹ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਆਈ ਕਿੱਥੋਂ। ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ ਇਹ ਜਿਹੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ। ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤਾਂ ਤੁਸੀਂ ਵੇਖੋਗੇ ਕਈ ਇੱਥੋਂ ਵੀ ਫੜੇ ਜਾਣ। ਜਿਹੜੀ ਗੱਲ ਮੈਂ ਕਹਿਣਾ ਹੁੰਦਾ, ਸਭ ਫੜੇ ਜਾਣਗੇ, ਗੱਲ ਤਾਂ ਸਮੇਂ ਦੀ ਹੈ।
ਕਾਂਗਰਸ ਦੇ ਵਿਧਾਇਕ ਅਤੇ ਬੇਬਾਕ ਆਗੂ ਸੁਖਪਾਲ ਸਿੰਘ ਖਹਿਰਾ ਨੇ ਸ਼ਰਾਬ ਨਾਲ ਹੋਈਆਂ ਮੌਤਾਂ ਦੇ ਮਾਮਲੇ ਵਿੱਚ ਪੀੜਤ ਪਰਿਵਾਰਾਂ ਨੂੰ ਮਿਲਣ ਜਾਣ ਦਾ ਪ੍ਰੋਗਰਾਮ ਉਲੀਕਿਆ ਹੈ। ਉਹਨਾਂ ਇਸ ਮੁੱਦੇ ਉੱਤੇ ਆਪਣੇ ਵਿਚਾਰ ਰੱਖੇ ਨੇ।
ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਜਿਹੜੀਆਂ sangrur ਜ਼ਿਲ੍ਹੇ ਦੇ ਗੁੱਜਰਾਂ ਪਿੰਡ ਵਿੱਚ ਤੇ sunam ਦੇ ਇੱਕ ਪਿੰਡ ਵਿੱਚ 9 ਮੌਤਾਂ ਹੋਈਆਂ। ਕੁੱਲ 18 ਮੌਤਾਂ ਗਰੀਬਾਂ ਦੀਆਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਪਿਛਲੇ 4-5 ਦਿਨ ਤੋਂ ਇਹ ਮਸਲਾ ਚੱਲ ਰਿਹਾ ਵਾ। ਮੌਤਾਂ ਹੋ ਚੁੱਕੀਆਂ ਨੇ, ਬਲਕਿ ਰੋਜ਼ ਹੋ ਰਹੀਆਂ ਨੇ, ਲੇਕਿਨ bhagwant mann ਦੀ ਸਰਕਾਰ ਤੇ ਜਾਂ ਖੁਦ ਚੀਫ ਮਿਨਿਸਟਰ ਤੇ ਕੋਈ ਜੂੰ ਨਹੀਂ ਸਰਕੀ। ਉਧਰ ਲਾਲਾ ਜੀ ਦੀ ਗ੍ਰਿਫਤਾਰੀ ਦੇ ਪਿੱਛੇ ਸੜਕਾਂ ਤੇ ਲਿਟ ਕੇ ਪੁਲਿਸ ਲੈ ਜਾ ਰਹੀ ਆ ਔਰ bhagwant mann ਨੇ ਸਾਰਾ ਕੰਮ ਛੱਡ ਕੇ ਉਹਨੂੰ ਤਰਜੀਹ ਦਿੱਤੀ ਆ। ਇੱਕ ਆਦਮੀ ਅਰੈਸਟ ਹੋਇਆ ਵਾ, due process of law follow ਹੋਇਆ ਵਾ, 9 ਸਮਨ ਦੇ ਉੱਤੇ ਪੇਸ਼ ਨਹੀਂ ਹੋਇਆ, ਅਦਾਲਤ ਦੇ ਹਾਈ ਕੋਰਟ ਤਾਈਂ ਪਹੁੰਚ ਕੀਤੀ, ਕੋਈ ਰਿਲੀਫ ਨਹੀਂ ਮਿਲੀ। ਔਰ ਇਹਨਾਂ ਦੇ ਸਾਥੀ ਪਿਛਲੇ ਇੱਕ ਸ਼ਰਾਬ ਘੁਟਾਲੇ ਵਿੱਚ ਪਿਛਲੇ ਮੇਰੇ ਖਿਆਲ ਆ ਸਵਾ ਸਾਲ ਡੇਢ ਸਾਲ ਦੇ ਅੰਦਰ ਨੇ। ਸੁਪਰੀਮ ਕੋਰਟ ਨੇ ਇਹਨਾਂ ਦੀਆਂ ਜ਼ਮਾਨਤਾਂ ਸਿਸੋਡੀਏ ਦੀਆਂ ਤੇ ਸਤਿੰਦਰ ਜੈਨ ਦੀਆਂ ਰਿਜੈਕਟ ਕੀਤੀਆਂ ਹੋਈਆਂ ਨੇ। ਫਿਰ ਵੀ ਸਾਰੀ ਪਾਰਟੀ ਉੱਥੇ ਲੱਗੀ ਰੌਲਾ ਪਾ ਰਹੀ ਹੈ ਕਿ ਹਮ ਕੱਟੜ ਇਮਾਨਦਾਰ ਹੈ। 600 ਕਰੋੜ ਰੁਪਏ ਦਾ ਘੁਟਾਲਾ ਸਾਬਤ ਹੋ ਰਿਹਾ ਵਾ ਔਰ ਸੁਪਰੀਮ ਕੋਰਟ ਨੇ ਵਾਈਲ ਰਿਜੈਕਟਿੰਗ Bail pleas of Sisodia and Satyendar Jain ਕਹਿ ਰਹੇ ਕਿ 338 ਕਰੋੜ ਦੀ ਮਨੀ ਟ੍ਰੇਲ ਸਾਬਤ ਹੋ ਰਹੀ ਹੈ। ਸਾਰੀ ਪਾਰਟੀ ਉੱਥੇ ਝੋਕਤੀ ਤੇ ਜਿਹੜੇ ਗਰੀਬ ਮਾਰੇ ਗਏ ਸ਼ਰਾਬ ਦੇ ਸਿਲਸਿਲੇ ਦੇ ਕਰਕੇ, ਉਹਦੇ ਤੇ ਇਹਨਾਂ ਦਾ ਕੋਈ ਵਿਚਾਰ ਨਹੀਂਗਾ ਤੇ ਨਾ ਉਧਰ ਕਿਸੇ ਗਰੀਬ ਦੇ ਘਰ ਕੋਈ ਅਫਸਰ ਵੀ ਨਹੀਂ ਗਿਆ, ਕੋਈ ਐਡਮਿਨਿਸਟ੍ਰੇਸ਼ਨ ਵੀ ਨਹੀਂ ਗਈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਖਟਕੜ ਕਲਾਂ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਉਹਨਾਂ ਸ਼ਹੀਦਾਂ ਦੀ ਸ਼ਹਾਦਤ, ਸ਼ਰਾਬ ਨੀਤੀ ਵਿੱਚ ਕੇਜਰੀਵਾਲ ਸਣੇ ਆਪ ਆਗੂਆਂ ਦੀ ਗ੍ਰਿਫਤਾਰੀ ਅਤੇ ਸ਼ਰਾਬ ਨਾਲ ਹੋਈਆਂ ਮੌਤਾਂ ਦਾ ਮੁੱਦਾ ਚੁੱਕਿਆ।
ਭਗਵੰਤ ਮਾਨ ਨੂੰ ਤੇ ਐਕਸਾਈਜ਼ ਪੁਲਿਸ ਇੱਥੇ ਹੀ ਫੜਨਾ ਚਾਹੀਦਾ ਇਮੀਡੀਏਟਲੀ, ਕਿਉਂਕਿ ਦਿੱਲੀ ਤੋਂ ਵੱਡਾ ਘੁਟਾਲਾ ਪੰਜਾਬ 'ਚ ਹੋਇਆ, ਭਗਵੰਤ ਮਾਨ ਸਰਕਾਰ ਨੇ ਕੀਤਾ।
ਜੀ, ਅੱਜ ਜਿੱਥੇ ਸ਼ਰਧਾਂਜਲੀ ਦੇਣ ਆਏ ਹੋ, ਉੱਥੇ ਇੱਕ ਹੋਰ ਦੁਖਦ ਖਬਰ ਸਾਹਮਣੇ ਆ ਰਹੀ ਹੈ ਵੀ ਸੀਐਮ ਸਾਹਿਬ ਦੇ ਖੁਦ ਦੇ ਸ਼ਹਿਰ sangrur ਦੇ ਵਿੱਚ ਸ਼ਰਾਬ ਪੀ ਕੇ ਮੌਤਾਂ ਦੀ ਗਿਣਤੀ 20 ਹੋ ਗਈ।
ਮੈਂ ਉਹੀ ਕਹਿ ਰਿਹਾ, ਬੜੀ ਦੁੱਖ ਦੀ ਘਟਨਾ ਹੈ। ਦੇਖੋ, ਮੁੱਖ ਮੰਤਰੀ ਦੇ ਆਪਣਾ ਹਲਕਾ ਹੈ, ਮੁੱਖ ਮੰਤਰੀ ਨੂੰ ਕੋਈ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਤੇ ਜਿਹੜੇ 21 ਲੋਕਾਂ ਦੀ ਸ਼ਹਾਦਤ, ਜ਼ਿੰਮੇਵਾਰ ਤਾਂ ਸਰਕਾਰ ਹੈ। ਇਹਨਾਂ ਦੀ ਨਲਾਇਕੀ ਹੈ। ਸਹੀ ਮਾਇਨੇ ਤੇ ਅੱਜ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਆਪਾਂ ਸੋਚ ਹੀ ਨਹੀਂ ਸਕਦਾ ਕੋਈ punjabi ਕਿ ਸਾਡਾ ਮੁੱਖ ਮੰਤਰੀ ਹੈ ਕੋਈ। ਭਗਵੰਤ ਮਾਨ ਤਾਂ ਕਹਿਣ ਦੇ ਲਾਇਕ ਹੀ ਨਹੀਂ ਹੈ, ਉਹਨੂੰ ਕੋਈ ਫਿਕਰ ਹੀ ਨਹੀਂ ਹੈ। ਦੇਖੋ, ਅੱਜ ਸ਼ਹੀਦਾਂ ਨੂੰ ਆਪਣੇ ਯਾਦ ਕਰਨ ਦਾ ਦਿਨ ਹੈ, ਉਹ ਕੇਜਰੀਵਾਲ ਨੂੰ ਯਾਦ ਕਰਨ ਵਾਸਤੇ ਦਿੱਲੀ ਬੈਠਾ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਾਰਟੀ ਸੁਪਰੀਮੋ ਦੀ ਗ੍ਰਿਫਤਾਰੀ ਮਗਰੋਂ ਪੈਦਾ ਹੋਏ ਸੰਕਟ ਕਰਕੇ ਦਿੱਲੀ ਵਿੱਚ ਨੇ। ਉਹਨਾਂ ਉੱਥੇ ਹੀ ਸ਼ਹੀਦ ਭਗਤ ਸਿੰਘ ਅਤੇ ਸਾਥੀਆਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਮੀਡੀਆ ਨਾਲ arvind kejriwal ਦੀ ਗ੍ਰਿਫਤਾਰੀ ਦੇ ਮੁੱਦੇ ਉੱਤੇ ਚਰਚਾ ਕੀਤੀ।
arvind kejriwal एक सोच का नाम है, तो जो भी प्रचार करेगा वो arvind kejriwal की सोच का ही करेगा। तो मैं साथ दिखता था, इसका मतलब ये नहीं कि मैं अकेला साथ था। करोड़ों लाखों और भी kejriwal हैं देश में।
ਹਰ ਉਮੀਦਵਾਰ kejriwal ਹੈ, ਹਰ ਉਮੀਦਵਾਰ kejriwal ਹੈ, ਹਰ ਉਮੀਦਵਾਰ kejriwal ਹੋਗਾ।
हर उम्मीदवार kejriwal होगा, हर वॉलंटियर kejriwal होगा।
ਮਾਨ ਸਾਹਿਬ, ਤੁਹਾਡੇ ਤੇ ਜ਼ਿੰਮੇਵਾਰੀ ਵੱਡੀ ਹੋ ਗਈ ਹੁਣ।
ਫਿਰ ਕੀ ਹੁੰਦਾ? ਰੱਬ ਮੇਰੀ ਔਖੇ ਕੰਮਾਂ ਤੇ ਡਿਊਟੀ ਲਾ ਦਿੰਦਾ ਹੈ, ਪਰ ਸ਼ਾਇਦ ਰੱਬ ਨੂੰ ਪਤਾ ਕਿ ਮੈਂ ਔਖੇ ਕੰਮ ਕਰ ਲੈਣਾ, ਕਰਾਂਗੇ।
ਮਾਨ ਸਾਹਿਬ, ਸੁਨੀਲ ਜਾਖੜ ਅੱਜ ਈਸੀ ਜਾ ਰਹੇ ਨੇ, ਕਹਿੰਦੇ ਕਿ punjab ਦੇ ਵਿੱਚ ਐਕਸਾਈਜ਼ ਪਾਲਿਸੀ ਲਾਗੂ, ਐਕਸਾਈਜ਼ ਪਾਲਿਸੀ punjab 'ਚ ਲਾਗੂ ਹੋਈ, ਕਹਿੰਦੇ ਉਹਦੀ ਵੀ ਜਾਂਚ ਕਰਾਵਾਂਗੇ।
punjab में भी
ਕੌਣ ਹੈ?
ਸੁਨੀਲ ਜਾਖੜ ਈਸੀ ਜਾ ਰਹੇ ਨੇ।
ਉਹ ਜਿਹੜੇ ਪਿੱਛੇ ਜੇ ਕਹਿੰਦੇ ਸੀ ਕਿ kejriwal ਤੇ ਭਗਵੰਤ ਮਾਨ ਨੇ ਫੋਟੋਆਂ ਲਾ ਲਈਆਂ ਸੀ ਝਾਕੀਆਂ ਤੇ, ਜਿਹੜੇ ਬਾਅਦ ਚ ਮੁੱਕਰਨਾ ਪੈ ਗਿਆ ਸੀ ਨਾ, ਛੱਡੋ ਪਰੇ। ਉਹ ਕਿਹੜੀ ਪਾਰਟੀ 'ਚ ਨੇ ਅੱਜ ਕੱਲ੍ਹ? ਜਾਖੜ ਸਾਹਿਬ ਕਿਹੜੀ ਪਾਰਟੀ 'ਚ ਨੇ ਅੱਜ ਕੱਲ੍ਹ ਭਾਜਪਾ 'ਚ।
ਅੱਜ ਕੱਲ੍ਹ ਭਾਜਪਾ ਦੇ ਪ੍ਰਧਾਨ ਨੇ।
ਚਲੋ ਕੋਈ ਨੀ। ਉਹਨਾਂ ਨੂੰ ਕਹੋ ਪਹਿਲਾਂ ਪਾਰਟੀ ਦੀ ਸਟੇਬਿਲਿਟੀ ਦੱਸ ਦਿਓ ਕਿ ਕਿੱਥੇ ਹੋ, ਫਿਰ ਬਾਅਦ ਚ ਗੱਲ ਕਰਾਂਗੇ।
ਮਾਨ ਸਾਹਿਬ, ਤਕੜੇ ਹੋ ਕੇ ਲੜਾਈ
ਹੁਣ ਇੱਥੋਂ ਪਾਰਟੀ ਦੇ ਆਫਿਸ ਵੱਲ ਨੂੰ ਜਾਵਾਂਗੇ, ਪਾਰਟੀ ਦੇ ਆਫਿਸ ਵੱਲ ਨੂੰ ਜਾਵਾਂਗੇ।
ਮਾਨ ਸਾਹਿਬ,
अब यहां से पार्टी के ऑफिस की तरफ मार्च करेंगे। शहीद आजम bhagat singh, Rajguru, Sukhdev को श्रद्धांजलि देके हम उनको याद करेंगे और उनकी सोच को बचाने के लिए। bhagat singh की सोच ये थी कि मुझे कोई शक नहीं कि आजादी मिलेगी या ना, आजादी तो मिलेगी, लेकिन मुझे डर इस बात का है कि आजादी के बाद देश कौन से हाथों में जाएगा। और आज ये डर पूरा सही साबित हो गया bhagat singh का। ये लोग आ गए, ये लोग डिक्टेटरशिप करते हैं।
ਸ਼ਰਾਬ ਨਾਲ ਹੋਈਆਂ ਮੌਤਾਂ ਦੇ ਮੁੱਦੇ ਉੱਤੇ ਹੁਣ ਤੱਕ punjab ਸਰਕਾਰ ਇੱਕ ਤਰ੍ਹਾਂ ਨਾਲ ਖਾਮੋਸ਼ ਸੀ ਅਤੇ punjab ਪੁਲਿਸ ਦੇ ਕਿਸੇ ਉੱਚ ਅਧਿਕਾਰੀ ਦਾ ਪੱਖ ਵੀ ਸਾਹਮਣੇ ਨਹੀਂ ਸੀ ਆਇਆ। ਮਾਮਲਾ ਭਖ ਜਾਣ ਅਤੇ ਹੋਰ ਮੌਤਾਂ ਹੋਣ ਤੋਂ ਬਾਅਦ ਅੱਜ ਦੋ ਪੁਲਿਸ ਅਧਿਕਾਰੀ ਮੀਡੀਆ ਦੇ ਰੂਬਰੂ ਹੋਏ। ਜ਼ਿਲ੍ਹਾ sangrur ਦੇ ਪਿੰਡ ਗੁਜਰਾਂ, ਢੰਡੋਲੀ, ਰਵਿਦਾਸਪੁਰਾ ਟਿੱਬੀ, sunam ਆਦਿ ਵਿਖੇ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਦੇ ਮਾਮਲੇ ਵਿੱਚ ADGP law and order Gurinder Singh Dhillon ਦੀ ਅਗਵਾਈ ਹੇਠ ਉੱਚ ਪੱਧਰੀ SIT ਬਣਾਈ ਗਈ ਹੈ। ਇਸ 4 ਮੈਂਬਰੀ SIT ਵਿੱਚ DIG Patiala range Harcharan Singh Bhullar, SSP Sangrur Sartaj Singh Chahal ਅਤੇ ਐਡੀਸ਼ਨਲ ਕਮਿਸ਼ਨਰ ਐਕਸਾਈਜ਼ ਨਰੇਸ਼ ਦੂਬੇ ਨੂੰ ਸ਼ਾਮਲ ਕੀਤਾ ਗਿਆ ਹੈ। ADGP law and order Gurinder Singh Dhillon ਅਤੇ SSP Sangrur ਨੇ ਸ਼ਰਾਬ ਨਾਲ ਹੋਈਆਂ ਮੌਤਾਂ ਬਾਰੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਇਨਵੈਸਟੀਗੇਸ਼ਨ 'ਚ ਮੈਂ ਬਤੌਰ SIT ਦੇ ਚੇਅਰਮੈਨ ਦੇ ਤੌਰ ਤੇ ਅੱਜ ਸ਼ਾਮਿਲ ਹੋਇਆ। ਅਜੇ ਤੱਕ ਦੀ ਜੋ ਬਰੀਫ ਲਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਜਿਹੜੀ ਫੈਕਟਰੀ ਤੋਂ ਇਹਨਾਂ ਨੇ ਇਹ ਕੈਮੀਕਲ ਪ੍ਰੋਕਿਉਰ ਕੀਤਾ ਹੈ, ਇਹ ਆਇਆ ਇਸ ਤਰੀਕੇ ਨਾਲ as if it is a solvent and thinner for factory use. ਇਹਨੇ ਇਹਦੇ ਵਿੱਚ ਕਲਰ ਐਡ ਕਰਨ ਵਾਸਤੇ ਉਹ ਵੀ ਇਹਨੇ ਨੋਇਡਾ ਤੋਂ ਪ੍ਰੋਕਿਉਰ ਕੀਤਾ। ਸਾਡੇ ਕੋਲੋਂ ਔਨ ਰਿਕਾਰਡ ਅਵੇਲੇਬਲ ਹੈ, ਆਨਲਾਈਨ ਪੇਮੈਂਟਸ ਹੋਈਆਂ ਨੇ ਔਰ ਇਹਨਾਂ ਨੂੰ ਮੇਜਰ ਜਿਹੜੀ ਡਿਲੀਵਰੀ ਆ, ਉਹ ਅਜੇ ਤੱਕ ਦੀ ਤਫਤੀਸ਼ 'ਚ ਇਹ ਗੱਲ ਆਉਂਦੀ ਹੈ ਕਿ ਉਹ ਇਹਨਾਂ ਨੂੰ ਜਿਹੜਾ ਇਹ ਲੜਕਾ ਮੇਨ ਹੈਗਾ ਹਰਮਨਪ੍ਰੀਤ ਸਿੰਘ, ਇਹਨੂੰ ਇਹਦੇ ਪਿੰਡ 'ਚ ਹੀ ਡਿਲੀਵਰ ਕੀਤੀ ਗਈ ਸੀ। ਅਜੇ ਤੱਕ 8 ਅਕਿਊਜ਼ਡ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚ ਦੋ ਮਾਸਟਰਮਾਈਂਡ ਜਿਹੜੇ ਸੀਗੇ, ਨੰਬਰ 1 ਮਾਸਟਰਮਾਈਂਡ ਔਰ ਨੰਬਰ 2 ਮਾਸਟਰਮਾਈਂਡ। ਜਿਹੜਾ ਮੇਨ ਦੋਸ਼ੀ ਹੈ ਹਰਮਨਪ੍ਰੀਤ ਸਿੰਘ, ਇਹਦੀ 35 ਸਾਲ ਦੀ ਉਮਰ ਹੈ, ਸਨ ਆਫ ਕੁਲਦੀਪ ਸਿੰਘ। ਇਹ ਤਾਈਪੁਰ ਵਿਲੇਜ ਹੈ, ਪੀਪੀ ਠਰੂਆ ਪੈਂਦੀ ਆ ਪਾਤੜਾਂ 'ਚ।
ਔਰ ਦੂਸਰਾ ਹੈਗਾ ਗੁਰਲਾਲ ਸਿੰਘ ਗਿਫਟੀ, ਸਨ of ਮੇਵਾ ਸਿੰਘ, ਉਬਨਵਾਲ, ਥਾਣਾ ਲੌਂਗੋਵਾਲ। ਦੇਖੋ, ਮੈਂ ਫੈਕਟਰੀ ਦਾ ਨਾਮ ਨਹੀਂ ਜਾਣ ਕੇ ਲੈ ਰਿਹਾ।
ਸਰ, ਇਹਦੇ ਨਾਲ ਜੁੜਿਆ ਸਵਾਲ ਹੈ ਕਿ ਸਰ, ਲਾਇਸੈਂਸ ਇਹਦੀ ਜ਼ਰੂਰਤ ਹੁੰਦੀ ਹੈ, ਨਹੀਂ ਹੁੰਦੀ ਉਹਦੇ ਵਿੱਚ ਇਥਨੋਲ ਵਾਸਤੇ ਜੀ?
ਜਿਹੜੀ ਇਹ ਫੈਕਟਰੀ ਜਿਹੜੇ ਸੇਲ ਕਰਦੇ ਨੇ, it is a ਜਿਵੇਂ ਮੈਂ ਦੱਸਿਆ ਨਾ, ਸੋਲਵੈਂਟ ਐਂਡ ਥਿਨਰ ਦੀਆਂ ਜਿਹੜੀਆਂ ਕੈਮੀਕਲ ਇੰਡਸਟਰੀਜ਼ ਨੇ, ਉਹਨਾਂ 'ਚ ਪ੍ਰੋਡਿਊਸ ਹੁੰਦੀ ਹੈ ਔਰ ਪ੍ਰੋਕਿਉਰ ਹੁੰਦੀ ਹੈ।
ਮੈਥਨੋਲ।
ਇਸ ਕਰਕੇ ਇਹ ਲਾਇਸੈਂਸਡ ਜਿਹੜੀ ਫੈਕਟਰੀ ਕੋਲੋਂ ਆਈ ਹੋਏਗੀ, ਉਹਦੇ ਕੋਲ ਲਾਇਸੈਂਸ ਹੋਏਗਾ, ਪਰ ਆਇਆ ਉਹਨੇ ਕਿਸ ਮੋਟਿਵ ਨਾਲ ਦਿੱਤੀ ਤੇ ਇਹਨੂੰ ਕਿਉਂ ਦਿੱਤੀ, ਉਹ ਤਫਤੀਸ਼ ਕਰਾਂਗੇ। ਅਸੀਂ ਫੈਕਟਰੀ ਦਾ ਨਾਮ ਲੈਣਾ ਨਹੀਂ ਚਾਹੁੰਦੇ because ਸਾਡੀ ਤਫਤੀਸ਼ ਚੱਲ ਰਹੀ ਹੈ।
ਟ੍ਰਾਂਜੈਕਸ਼ਨ ਕਿੰਨੇ ਦੀ ਹੈ?
ਔਰ ਮੈਂ ਦੱਸ ਰਿਹਾ, ਤਕਰੀਬਨ ਅਜੇ ਤੱਕ ਜਿਹੜੀਆਂ ਆਨਲਾਈਨ ਟ੍ਰਾਂਜੈਕਸ਼ਨ ਦੇ ਕਰੀਬ ਹੈ, ਉਹ ਲੱਖ ਦੇ ਕਰੀਬ ਦੀ ਸਾਰੀਆਂ ਟ੍ਰਾਂਜੈਕਸ਼ਨ ਅਸੀਂ ਕੱਢੀਏ ਵੱਖ-ਵੱਖ ਚੀਜ਼ਾਂ ਦੀ ਤੇ ਲੱਖ ਦੇ ਕਰੀਬ ਦੀ ਟ੍ਰਾਂਜੈਕਸ਼ਨ।